ਅਤੇ ਹੁਣ ਖਬਰਾਂ ਵਿਸਥਾਰ ਨਾਲ। ਡਾਇਬੀਟਿਕ ਫੁੱਟ ਸੁਸਾਇਟੀ ਆਫ਼ ਇੰਡੀਆ D F S I ਨੂੰ DFSICON ਦੋ ਹਜ਼ਾਰ ਪੱਚੀ ਦਾ ਐਲਾਨ ਕਰਦਿਆਂ ਹੋਇਆਂ ਮਾਣ ਹੈ, ਜੋ ਕਿ ਡਾਇਬੀਟਿਕ ਪੈਰਾਂ ਦੀ ਦੇਖਭਾਲ ਤੇ ਇੱਕ ਇਤਿਹਾਸਿਕ ਤਿੰਨ ਰੋਜ਼ਾ ਕਾਨਫਰੰਸ ਹੈ, ਜੋ ਇਕੱਤੀ ਅਕਤੂਬਰ ਤੋਂ ਦੋ ਨਵੰਬਰ ਤੱਕ ਹੋਣ ਵਾਲੀ ਹੈ। ਇਹ ਸਮਾਗਮ ਸ੍ਰੀ ਗੁਰੂ ਰਾਮਦਾਸ ਇੰਸਟੀਚਿਊਟ ਆਫ਼ ਮੈਡੀਕਲ ਸਾਇੰਸਜ਼ ਐਂਡ ਰਿਸਰਚ, ਅੰਮ੍ਰਿਤਸਰ ਅਤੇ ਅਮਨਦੀਪ ਹਸਪਤਾਲ ਦੇ ਸਹਿਯੋਗ ਨਾਲ ਉਜਾਲਾ ਸਿਗਨਸ ਨਾਲ ਸਾਝੇਦਾਰੀ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। DFSICON ਦੋ ਹਜ਼ਾਰ ਪੱਚੀ ਪ੍ਰਸਿੱਧ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਫੈਕਲਟੀ ਨੂੰ ਸ਼ੂਗਰ ਦੇ ਪੈਰਾਂ ਦੀ ਦੇਖਭਾਲ ਵਿੱਚ ਨਵੀਨਤਮ ਤਰੱਕੀਆਂ ਤੇ ਆਪਣੀ ਮੁਹਾਰਤ ਅਤੇ ਗਿਆਨ ਸਾਂਝਾ ਕਰਨ ਲਈ ਇਕੱਠੇ ਕਰੇਗਾ। ਇਸ ਕਾਨਫਰੰਸ ਵਿੱਚ ਵਿਸ਼ੇਸ਼ ਮਾਸਟਰ ਕਲਾਸਿਸ, ਹੁਨਰ ਵਧਾਉਣ ਦੇ ਮੌਕੇ ਅਤੇ ਅਤਿ ਆਧੁਨਿਕ ਵਿੱਦਿਅਕ ਪ੍ਰੋਗਰਾਮ ਹੋਣਗੇ, ਜੋ ਇਸ ਨੂੰ ਮੈਡੀਕਲ ਅਤੇ ਪੈਰਾਮੈਡੀਕਲ ਪੇਸ਼ਾਵਰਾਂ ਲਈ ਇੱਕ ਲਾਜ਼ਮੀ ਸਮਾਗਮ ਬਣਾਉਂਦੇ ਹਨ। ਭਾਰਤ ਅਤੇ ਦੁਨੀਆ ਭਰ ਦੇ ਪ੍ਰਸਿੱਧ ਡਾਕਟਰਾਂ ਅਤੇ ਸਰਜਨਾਂ ਸਮੇਤ ਅੱਠ ਸੌ ਤੋਂ ਵੱਧ ਡੈਲੀਗੇਟਾਂ ਦੇ ਹਿੱਸੇ ਲੈਣ ਦੀ ਉਮੀਦ ਹੈ। DFSICON ਦੋ ਹਜ਼ਾਰ ਪੱਚੀ ਸ਼ੂਗਰ ਦੇ ਪੈਰਾਂ ਦੀ ਦੇਖਭਾਲ ਦੇ ਖੇਤਰ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਹੋਣ ਦਾ ਵਾਅਦਾ ਕਰਦਾ ਹੈ। ਪ੍ਰਬੰਧਕੀ ਚੇਅਰਮੈਨ ਡਾਕਟਰ ਰਵੀ ਕੁਮਾਰ ਮਹਾਜਨ ਨੇ ਕਿਹਾ ਕਿ ਉਹਨਾਂ ਦਾ ਟੀਚਾ ਮੈਡੀਕਲ ਪੇਸ਼ੇਵਰਾਂ ਨੂੰ ਸ਼ੂਗਰ ਦੇ ਪੈਰਾਂ ਦੀਆਂ ਪੇਚੀਦਗੀਆਂ ਵਾਲੇ ਮਰੀਜ਼ਾਂ ਨੂੰ ਅਸਾਧਾਰਨ ਦੇਖਭਾਲ ਪ੍ਰਦਾਨ ਕਰਨ ਲਈ ਜ਼ਰੂਰੀ ਗਿਆਨ ਅਤੇ ਹੁਨਰਾਂ ਨਾਲ ਸਸ਼ਕਤ ਬਣਾਉਣਾ ਹੈ। ਇਹ ਕਾਨਫਰੰਸ ਦਾ ਉਦਘਾਟਨ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਕੀਤਾ ਜਾਵੇਗਾ। Doctor A P Singh, Dean Academic, S G R D University of Health Sciences, ਮਹਿਮਾਨ ਵਜੋਂ ਸ਼ਾਮਿਲ ਹੋਣਗੇ। ਤੀਹ ਅਕਤੂਬਰ ਨੂੰ S G R D Institute of Medical Sciences and Research ਵਿਖੇ ਇੱਕ ਪ੍ਰੀ ਕਾਨਫਰੰਸ ਕੈਡਵਰਿਕ ਵਰਕਸ਼ਾਪ ਆਯੋਜਿਤ ਕੀਤੀ ਜਾਵੇਗੀ, ਜੋ ਸ਼ੂਗਰ ਰੋਗੀਆਂ ਲਈ ਸਰਜੀਕਲ ਪ੍ਰਕਿਰਿਆਵਾਂ ਤੇ ਕੇਂਦਰਿਤ ਹੋਵੇਗੀ। DFSICON ਦੋ ਹਜ਼ਾਰ ਪੱਚੀ ਦੇ ਹਿੱਸੇ ਵਜੋਂ ਇਕੱਤੀ ਅਕਤੂਬਰ ਨੂੰ ਰੋਜ਼ ਗਾਰਡਨ, ਰਣਜੀਤ ਐਵਨਿਊ, ਅੰਮ੍ਰਿਤਸਰ ਵਿਖੇ ਇੱਕ ਵਾਕਾਥੌਨ ਦਾ ਆਯੋਜਨ ਕੀਤਾ ਜਾਵੇਗਾ, ਜਿਸ ਦਾ ਉਦੇਸ਼ ਸ਼ੂਗਰ ਰੋਗੀਆਂ ਦੇ ਪੈਰਾਂ ਦੇ ਪ੍ਰਬੰਧਨ ਬਾਰੇ ਜਾਗਰੂਕਤਾ ਫੈਲਾਉਣਾ ਹੈ। ਇਸ ਸਮਾਗਮ ਵਿੱਚ ਵਿਧਾਇਕ ਡਾਕਟਰ ਅਜੇ ਗੁਪਤਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਣਗੇ।
ਮੈਂ ਡਾਕਟਰ ਵਿਕਾਸ ਕੱਕਰ, ਡਾਕਟਰ ਰਵੀ ਮਹਾਜਨ ਸਰ ਦੇ ਨਾਲ ਅੱਜ ਤੁਹਾਨੂੰ ਬਰੀਫ ਕਰ ਰਹੇ ਹਾਂ, ਜਿਹੜੀ ਅਸੀਂ ਅੱਗੇ ਕਾਨਫਰੰਸ ਕਰ ਰਹੇ ਹਾਂ ਡਾਇਬਟਿਕ ਫੁੱਟ ਸੁਸਾਇਟੀ ਆਫ ਇੰਡੀਆ ਦੀ। ਇਹ ਇੱਕ ਇੰਟਰਨੈਸ਼ਨਲ ਕਾਨਫਰੰਸ ਹੈ, ਜਿਹਦੇ ਵਿੱਚ ਦੁਨੀਆ ਦੀਆਂ ਮੰਨੀਆਂ ਹੋਈਆਂ ਤਿੰਨ ਸੁਸਾਇਟੀਆਂ, ਜਿਹੜੀਆਂ ਕਿ ਸ਼ੂਗਰ ਨਾਲ ਖਰਾਬ ਪੇਸ਼ੈਂਟਸ ਦੇ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ, ਜਿਹਦੇ ਚ ਡੀ ਫੁੱਟ ਇੰਟਰਨੈਸ਼ਨਲ, ਆਈਏਡੀਐਫਐਸ ਐਂਡ ਤੇ D F S I, ਇਹ ਤਿੰਨ ਬਾਡੀਜ਼ ਆ ਰਹੀਆਂ ਨੇ। ਅਗਲੇ ਚਾਰ ਦਿਨ ਤੀਹ, ਇਕੱਤੀ, ਇੱਕ, ਦੋ ਇਹ ਸਾਡੇ ਨਾਲ ਰਹਿਣਗੇ। ਦੁਨੀਆ ਦੇ ਹਰ ਕੋਨੇ ਤੋਂ ਡਾਕਟਰ ਇਸ ਕਾਨਫਰੰਸ ਸ਼ਰੀਕ ਹੋ ਰਹੇ ਨੇ ਅਤੇ ਉਹ ਆਪਣੀ ਐਕਸਪਰਟ ਜਿਹੜੇ ਵੀ ਨੇ, ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ। ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੰਸ ਨਾਰਥ 'ਚ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਵਿੱਚ ਪੀਜੀਆਈ 'ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ ਦਸ ਸਾਲਾਂ 'ਚ ਕਾਨਫਰੰਸ ਇੱਥੇ ਨਹੀਂ ਹੋਈ।
ਹੁਣ ਅਸੀਂ ਚਾਹੁੰਦੇ ਸਾਂ ਵੀ ਇਹਦੇ 'ਚ ਇੰਨੀ ਇੱਕ ਐਡਵਾਂਸਿਸ ਹੋ ਗਈਆਂ ਹੈ, ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ, ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ। ਕਿਉਂਕਿ ਸ਼ੂਗਰ, ਜਿਵੇਂ ਕਿ ਅੱਗੇ ਗੱਲ ਹੋਈ ਹੈ, ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ ਚਾਲੀ ਪੰਤਾਲੀ ਸਾਲ ਦੇ ਹੁੰਦੇ ਨੇ ਤੇ ਜਿਨ੍ਹਾਂ ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ ਆ, ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ, ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਏ ਜਾਂ ਕੱਟਣਾ ਪੈ ਜੇ ਤੇ ਉਹ ਸੁਸਾਇਟੀ ਲਈ, ਫੈਮਿਲੀ ਲਈ ਇੱਕ ਵੱਡਾ ਲਾਸ ਹੈ। ਪਹਿਲੇ ਦਿਨ ਤੀਹ ਤਰੀਕ ਨੂੰ ਜਿਹੜੀ ਵਰਕਸ਼ਾਪ ਹੋਣੀ ਹੈ, ਉਹਦੇ 'ਚ ਕੈਡਾਵਰਿਕ ਵਰਕਸ਼ਾਪ ਹੋਣੀ ਹੈ, ਜਿਹਦੇ 'ਚ ਅਸੀਂ ਡੈੱਡ ਬੋਡੀ ਦੇ ਉੱਤੇ ਡਾਕਟਰ ਜਿਹੜੇ ਸਾਡੇ ਜੂਨੀਅਰ ਡਾਕਟਰਸ ਨੇ, ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਕਿਸ ਤਰ੍ਹਾਂ ਨਾਲ ਪੈਰ ਦੀ ਸੰਭਾਲ ਕਰਨੀ ਹੈ, ਕਿਹੜੀਆਂ ਨਾੜਾਂ ਕਿੱਥੇ ਹੁੰਦੀਆਂ ਹੈ, ਕਿਵੇਂ ਡਿਸੈਕਸ਼ਨ ਕਰਨੀ ਹੈ, ਉਹ ਸਾਰਾ ਉਹਨਾਂ ਨੂੰ ਦੱਸਿਆ ਜਾਏਗਾ। ਫਿਰ ਦੋ ਘੰਟੇ ਉਹ ਖੁਦ ਕਰਨਗੇ ਸਾਡੀ ਸੁਪਰਵਿਜ਼ਨ 'ਚ।
ਜਿਹੜੇ ਡਿਫਿਕਲਟ ਕੇਸਿਸ ਹੋਣਗੇ ਨਾ, ਉਹ ਉੱਥੇ ਪ੍ਰੋਜੈਕਟ ਕੀਤੇ ਜਾਣਗੇ, ਉਹਨਾਂ ਬਾਰੇ ਪੁੱਛਿਆ ਜਾਏਗਾ। ਮਤਲਬ ਜਿਹੜਾ ਨਾ ਉਹਦੇ ਚ ਅਸੀਂ ਪੇਸ਼ੈਂਟਸ ਤਾਂ ਨਹੀਂ ਲੈ ਕੇ ਜਾ- ਅ, ਜਾ ਸਕਦੇ ਉੱਥੇ, ਲੇਕਿਨ ਉਹ ਪੇਸ਼ੈਂਟਸ ਨੂੰ ਪ੍ਰੋਜੈਕਟ ਕਰਕੇ ਵੀ ਇਹ ਪ੍ਰੋਬਲਮ ਹੈਗੀ ਹੈ ਇਸ ਪੇਸ਼ੈਂਟ ਦੀ, ਵੀ ਇਹਨੂੰ ਡਿਫਰੈਂਟ ਐਕਸਪਰਟਸ ਨੂੰ ਪੁੱਛਾਂਗੇ ਵੀ ਤੁਹਾਡਾ ਕੀ ਓਪੀਨੀਅਨ ਹੈ, ਵੀ ਇਹਨੂੰ ਕਿੱਦਾਂ ਡੀਲ ਕਰਨਾ ਚਾਹੀਦਾ ਹੈ। ਸੋ ਉਹਦੇ ਤੇ ਫਿਰ ਡਿਸਕਸ਼ਨ ਹੁੰਦੀ ਹੈ।
ਸੋ ਸਾਡਾ ਜਿਹੜਾ ਇੱਥੇ ਮੇਨ ਮਕਸਦ ਇਹ ਆ ਵੀ ਅਸੀਂ ਪ੍ਰੀਵੈਂਸ਼ਨ ਤੋਂ ਸ਼ੁਰੂ ਹੋਣਾ ਹੈ, ਵੀ ਪੈਰਾਂ ਦੀ ਸੰਭਾਲ ਕਿਵੇਂ ਕਰਨੀ।
ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ, ਉਹ ਖਤਮ ਹੋ ਜਾਂਦੀਆਂ, ਜਿਹੜੀਆਂ ਨਰਵਜ਼ ਹੈ ਉਹ ਡੈਮੇਜ ਹੋ ਜਾਂਦੀਆਂ ਸ਼ੂਗਰ ਕਰਕੇ। ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ, ਉਹਨਾਂ ਦੇ ਜੇ ਅ, ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁੱਭ ਰਿਹਾ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਣਾ। ਸੋ ਉਹਨੂੰ ਉਦੋਂ ਪਤਾ ਲੱਗਣਾ ਹੈ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਹੈ। ਸੋ ਉਹਦਾ ਤਰੀਕਾ ਇਹ ਹੁੰਦਾ ਹੈ ਵੀ ਉਹਨਾਂ 'ਚ ਅਵੇਅਰਨੈਸ ਕ੍ਰੀਏਟ ਕਰੋ ਵੀ ਸ਼ੂਗਰ ਦਾ ਜਿਹੜਾ ਵੀ ਮਰੀਜ਼ ਹੈ ਨਾ, ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਵੀ ਮੇਰੇ ਪੈਰਾਂ ਤੇ ਕੋਈ ਜ਼ਖਮ ਤਾਂ ਨਹੀਂ ਹੈ। ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਹੱਥ ਪਾ ਕੇ ਦੇਖੇ ਵੀ ਕੁਝ ਉਹਦੇ 'ਚ ਉਹ ਪ੍ਰੋਬਲਮ ਤਾਂ ਨਹੀਂ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ 'ਚ ਵੀ ਕ੍ਰੀਏਟ ਕਰਨੀ, ਉਹ ਵੀ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ। ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਾਕਾਥੌਨ ਵੀ ਰੱਖੀ ਹੈ ਅ, ਇਕੱਤੀ ਤਰੀਕ ਨੂੰ, ਫਰਾਈਡੇ ਨੂੰ ਮਾਰਨਿੰਗ ਦੇ ਵਿੱਚ ਇਨ ਰੋਜ਼ ਗਾਰਡਨ, ਰਣਜੀਤ ਐਵਨਿਊ ਉੱਥੇ। That is basically meant to create public awareness. So we are going to have that at six thirty uh, on that day in the morning, uh, ਜਿੱਥੇ ਅਸੀਂ ਅ, ਆਪਣਾ ਡਾਕਟਰ ਅਜੇ ਗੁਪਤਾ ਜਿਹੜੇ ਆਪਣੇ ਐਮਐਲਏ ਆ, ਉਹਨਾਂ ਨੂੰ ਵੀ ਬੁਲਾਇਆ। ਸੋ ਉੱਥੇ we are going to have that so that uh, you know we will be giving pamphlets uh, to the uh, people uh, you know ਵੀ how to take care of their feet, particularly those who are diabetics. So public awareness ਇੱਕ ਇਹਦਾ ਬੜਾ ਇੰਪੋਰਟੈਂਟ ਐਸਪੈਕਟ ਹੈ। ਜਿਹੜਾ ਅਸੀਂ ਅਕੈਡਮਿਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ, ਉਹਦੇ 'ਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲਵ ਕੀਤੇ ਹੈ। ਅਸੀਂ ਪੀਜੀਆਈ ਦੇ ਜਿਹੜੇ ਐਂਡੋਕਰਾਈਨੋਲੋਜੀ ਦੇ ਹੈੱਡ ਹੈ, ਡਾਕਟਰ ਆਸ਼ੂ ਰਸਤੋਗੀ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। ਪਲਾਸਟਿਕ ਸਰਜਰੀ ਦੇ ਪ੍ਰੋਫੈਸਰ ਸੁਨੀਲ ਗਾਬਾ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। Then we have involved people from Chennai also. He is one of our ਆਪਣਾ co chairman of the scientific committee.
So we have made the best of the program actually. ਉਹ ਪ੍ਰੋਗਰਾਮ ਜਦੋਂ ਅਸੀਂ ਫਾਈਨਲ ਕਰਕੇ ਸਾਰਿਆਂ ਨੂੰ ਭੇਜਿਆ ਹੈ, so we are getting very good response you know People are very happy that such a program is there. And then experts ਬਾਰੇ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੇ ਮੰਨ ਲਓ ਯੂ ਐਸ ਏ ਤੋਂ, ਯੂ ਕੇ ਤੋਂ, ਇਟਲੀ ਤੋਂ, ਯੂਰਪ ਤੋਂ, ਡਿਫਰੈਂਟ ਜਗ੍ਹਾ ਤੋਂ ਜਿਹੜੇ ਬੰਦੇ ਇਸੇ ਫੀਲਡ 'ਚ ਕੰਮ ਕਰ ਰਹੇ ਹੈ, and they have done lot of research also. ਜਿਹੜੀ ਰਿਸਰਚ ਕੀਤੀ ਜਾਂਦੀ ਹੈ ਨਾ, ਉਹ ਜਨਰਲੀ ਬਹੁਤ ਘੱਟ ਇੰਸਟੀਟਿਊਸ਼ਨਸ ਦੇ ਵਿੱਚ ਕੀਤੀ ਜਾਂਦੀ ਹੈ, ਲੇਕਿਨ ਉਹ ਰਿਸਰਚ ਦੇ ਜਿਹੜੇ ਰਿਜ਼ਲਟਸ ਹੈ, ਉਹ ਆਮ ਡਾਕਟਰਸ ਤੱਕ ਪਹੁੰਚਾਣੇ ਤਾਂ ਕਿ ਉਹਨੂੰ ਉਹ ਇੰਪਲੀਮੈਂਟ ਕਰ ਸਕਣ ਤੇ ਉਹਦਾ ਫਾਇਦਾ ਉਠਾ ਸਕਣ, ਉਹ that is what uh, you know we are trying to do, ਕਿ particularly though doctors are coming from all over the country, ਪਰ ਸਾਡਾ ਸਟ੍ਰੈਸ ਇਹ ਸੀਗਾ ਵੀ ਸਾਡੇ ਰੀਜਨ ਦੇ ਡਾਕਟਰਸ ਜਿਹੜੇ ਆ ਨਾ, ਉਹ ਮੈਕਸਿਮਮ ਪਾਰਟਿਸਿਪੇਟ ਕਰਨ, ਕਿਉਂਕਿ ਸਾਡੀ ਫੀਲਿੰਗ ਇਹ ਹੈਗੀ ਹੈ ਵੀ as compare to the south and west ਦੀ ਸਾਡੇ ਜਿਹੜੇ ਡਾਕਟਰਸ ਹੈ, ਉਹਨਾਂ 'ਚ ਇਹਦੀ ਥੋੜੀ ਜੀ ਅਵੇਅਰਨੈਸ ਘੱਟ ਹੈ। So we wanted to increase that. So participation is going to be there from all over the country in addition to the international, but then our stress has been ਕਿ ਅਸੀਂ ਆਪਣੇ ਰੀਜਨ ਦੇ ਜਿਹੜੇ ਡਾਕਟਰਸ ਹੈ, ਪਾਰਟਿਕੂਲਰਲੀ ਜਿਹੜੇ ਸਾਡੇ ਜੂਨੀਅਰ ਕੁਲੀਗਸ ਹੈ, ਉਹਨਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ ਤਾਂ ਕਿ ਉਹ ਇਸ ਬਿਮਾਰੀ ਨਾਲ ਲੜਨ ਵਾਸਤੇ you know they are better prepared. ਫਿਰ ਛੇ ਸੌ ਪੰਜਾਹ ਕ੍ਰਾਸ ਕਰ ਗਈ ਹੈ ਸਾਡੀ ਰਜਿਸਟ੍ਰੇਸ਼ਨ।
ਪ੍ਰੀਵੈਂਸ਼ਨ ਤੋਂ ਲੈ ਕੇ, ਇਲਾਜ ਤੋਂ ਲੈ ਕੇ, ਉਹਨੂੰ ਬਾਅਦ 'ਚ ਮੰਨ ਲਓ ਕੁਝ ਅਲਸਰ ਠੀਕ ਵੀ ਹੋ ਗਿਆ ਤੇ ਦੁਬਾਰਾ ਕਿਉਂ ਨਾ ਨਾ ਹੋਵੇ, ਉਹਦੇ ਬਾਰੇ ਵੀ ਸਾਰੀ ਡਿਸਕਸ਼ਨਸ ਨੇ।
ਅਸੀਂ ਤਾਂ ਇਹ ਸਮਝਦੇ ਹਾਂ ਨਾ ਜੀ, ਇਕੱਲੀ ਪੈਰ ਦੀ ਪ੍ਰੋਬਲਮ ਹੈ, ਪਰ ਉਹਦੇ ਚ ਦੇਖੋ, ਸ਼ੂਗਰ ਕੰਟਰੋਲ ਬਹੁਤ ਜ਼ਰੂਰੀ ਹੈ ਸਾਰਿਆਂ ਨਾਲੋਂ ਪਹਿਲੇ, ਤੇ ਉਹਦੇ ਚ ਮੈਡੀਸਨ ਦੇ ਡਾਕਟਰ ਜਿਹੜੇ ਐ, ਐਮਡੀ ਮੈਡੀਸਨ ਜਾਂ ਐਂਡੋਕ੍ਰਾਈਨੋਲੋਜਿਸਟ ਹੈ, ਉਹਨਾਂ ਦਾ ਬੜਾ ਇੰਪੋਰਟੈਂਟ ਰੋਲ ਹੈ। ਫਿਰ ਜਦੋਂ ਜ਼ਖਮ ਬਣ ਗਿਆ, ਉਹਨੂੰ ਹੀਲ ਕਰਨ ਚ ਸਰਜਨ ਦਾ ਬੜਾ ਰੋਲ ਹੈ। ਫਿਰ ਕਈ ਕੇਸਿਸ ਚ ਹੱਡੀਆਂ ਇਨਵੋਲਵ ਹੋ ਜਾਂਦੀਆਂ, ਸ਼ਾਰਕੋ ਫੁੱਟ ਅਸੀਂ ਕਹਿੰਦੇ ਆ, ਉਹਦੇ ਚ ਹੱਡੀ ਵਾਲੇ ਡਾਕਟਰਸ ਦਾ ਜਿਹੜਾ ਬੜਾ ਇੰਪੋਰਟੈਂਟ ਰੋਲ ਹੈ। ਅੱਛਾ, ਫਿਰ ਜਦੋਂ ਤੁਸੀਂ ਜ਼ਖਮ ਮੰਨ ਲਓ ਅਹ, ਠੀਕ ਕਰਤਾ, ਤੇ ਉਹਦੇ 'ਚ ਡਰ ਇਹ ਹੁੰਦਾ ਹੈ ਵੀ ਇਹ ਜਦੋਂ ਇਹਨੇ ਚੱਲਣਾ ਸ਼ੁਰੂ ਕੀਤਾ ਤੇ ਉਹ ਫਿਰ ਬਣ ਜਾਣਾ। There are other specialist ਜਿਨ੍ਹਾਂ ਨੂੰ ਅਸੀਂ ਪੋਡੀਆਟ੍ਰਿਸਟ ਕਹਿੰਦੇ ਆ, ਉਹ ਉਹਨਾਂ ਨੂੰ ਸ਼ੂਜ਼ ਇਦਾਂ ਦੇ ਬਣਾ ਕੇ ਦਿੰਦੇ ਆ ਵੀ ਉਸ ਹਿੱਸੇ ਤੇ ਨਾ ਭਾਰ ਜਿਹੜਾ ਹੈ ਉਹ ਅਹ, ਨਾ ਪਵੇ, ਆਫ ਲੋਡਿੰਗ ਉਹਨੂੰ ਕਹਿੰਦੇ ਆ। ਸੋ ਉਹਦਾ ਉਹਦੇ ਲਈ ਮਸ਼ੀਨਸ ਹੈਗੀਆਂ ਜਿਹਦੇ 'ਚ ਉਹ ਟੈਸਟ ਕਰਦੇ ਆ, ਦੇਖਦੇ ਆ ਵੀ ਕਿਹੜੇ ਹਿੱਸੇ ਦੇ ਵਿੱਚ ਅ, ਜਿਹੜੀ ਪ੍ਰੋਬਲਮ ਹੈ, ਤੇ ਉੱਥੇ ਅ, ਉਹਦਾ ਸ਼ੂ ਜਾਂ ਉਹਦਾ ਪਤਾਵਾ ਇਦਾਂ ਦਾ ਬਣਾਇਆ ਜਾਏ ਵੀ ਉੱਥੇ ਵਜਨ ਨਾ ਆਏ। ਜਿਹਦੀ ਸ਼ੂਗਰ ਕੰਟਰੋਲ ਰਹਿੰਦੀ ਹੈ, ਉਹਦੇ ਚ ਕੰਪਲਿਕੇਸ਼ਨਸ ਹੋਣ ਦੇ ਚਾਂਸਸ, ਚਾਹੇ ਉਹ ਪੈਰਾਂ ਦੀ ਹੋਵੇ, ਚਾਹੇ ਉਹ ਅੱਖਾਂ ਦੀ ਹੋਵੇ, ਚਾਹੇ ਹਾਰਟ ਦੀ ਹੋਵੇ, you know as I said ਕਿ multiple systems are involved, so ਉਹ ਸਾਰੇ ਸਿਸਟਮਸ ਜਿਹੜੇ ਹੈ, ਉਹਨਾਂ ਦੀ ਇਨਵੋਲਵਮੈਂਟ ਦਾ ਚਾਂਸਸ ਅਸੀਂ ਰਿਡਿਊਸ ਕਰ ਸਕਦੇ ਹਾਂ। ਸੋ ਉਹ ਟਾਈਮਲੀ ਆਏਗਾ ਤੇ ਤਾਂ ਹੀ ਅਸੀਂ ਬਚਾ ਪਾਵਾਂਗੇ। ਉਹਦੇ ਵਾਸਤੇ ਜਿਹੜੇ ਜਨਰਲ ਫਿਜ਼ੀਸ਼ੀਅਨਸ ਹੈ, ਜਨਰਲ ਪ੍ਰੈਕਟੀਸ਼ਨਰਸ ਹੈ, ਉਹਨਾਂ ਤੱਕ ਇਹ ਨੌਲੇਜ ਪਹੁੰਚਾਉਣਾ ਜਿਹੜਾ ਹੈ, ਉਹ ਬਹੁਤ ਜ਼ਰੂਰੀ ਹੈ।